ਤੋਂ ਬਿਲਕੁਲ ਵੀ ਉੱਠਿਆ ਨਹੀਂ ਸੀ ਜਾਂਦਾ। ਔਰ ਜਿੱਦਾਂ ਹੀ ਆਪਣੇ ਸੇਵਾਦਾਰ ਗਏ ਨੇ ਇਹਨਾਂ ਦੇ ਕੋਲ ਔਰ ਇਹਨਾਂ ਨੂੰ ਕਿਹਾ ਕਿ ਸਾਡਾ ਵਿਸ਼ਵਾਸ ਹੈ ਤੁਸੀਂ ਹੀਲ ਹੋ ਕੇ ਜਾਓਗੇ, ਫਾਦਰ ਸਾਹਿਬ ਨੇ ਜੋ ਸ਼ਬਦ ਬੋਲ ਦਿੱਤੇ ਆ, ਅੱਜ ਉਹੀ ਸ਼ਬਦ ਸੇਮ ਤੁਹਾਡੀ ਜ਼ਿੰਦਗੀ ਦੇ ਵਿੱਚ ਪੂਰੇ ਹੋਣੇ ਆ। ਤੁਸੀਂ ਹੁਣੇ ਖੜੇ ਹੋ ਔਰ ਆਪਣੇ ਆਪ ਨੂੰ ਚੈੱਕ ਕਰੋ। ਔਰ ਜਿੱਦਾਂ ਹੀ ਇਹ ਉਸੇ ਟਾਈਮ ਹੀ ਇਹ ਖੜੇ ਹੋਏ, ਇਹਨਾਂ ਨੇ ਆਪਣੇ ਆਪ ਨੂੰ ਚੈੱਕ ਕੀਤਾ ਔਰ ਐਮਰਜੈਂਸੀ ਸੈਕਸ਼ਨ ਤੋਂ ਲੈ ਕੇ ਇੱਥੋਂ ਤੱਕ ਚੱਲ ਕੇ ਆਏ ਆ ਔਰ ਇੱਥੇ ਆ ਕੇ ਵੀ ਕੇਵਲ ਦਸ ਮਿੰਟ ਆਪਣੇ ਆਪ ਨੂੰ ਚੈੱਕ ਕਰਦੇ ਰਹੇ।
ਕੌਣ ਆਇਆ ਇਹਨਾਂ ਦੇ ਨਾਲ? ਕੋਈ ਆਇਆ? ਬੁਲਾਓ ਬੁਲਾਓ ਉਹਨਾਂ ਨੂੰ। ਕੌਣ ਆਇਆ ਇਹਨਾਂ ਦੇ ਨਾਲ? ਪਹਿਲੀ ਵਾਰ ਆਏ ਆ?
ਛੇ ਸੰਡੇ ਹੋ ਚੁੱਕੇ ਨੇ ਇਹਨਾਂ ਨੂੰ ਆਉਂਦਿਆਂ,
ਅੱਛਾ, ਅੱਜ ਛੇਵਾਂ ਕਿ ਸੱਤਵਾਂ? ਛੇਵਾਂ ਸੰਡੇ ਹੈ। ਕੀ ਹੋਇਆ ਸੀ ਇਹਨਾਂ ਨੂੰ? ਕੀ ਦੱਸਦੇ ਪਏ ਆ ਇਹ?
ਕੈਂਸਰ ਹੋਇਆ ਹੈ।
ਇਹਨੂੰ ਕੈਂਸਰ ਹੋਇਆ ਸੀ ਕਹਿ ਸਕਦੇ ਆ। ਅੱਛਾ,
ਤੇ ਅਸਾਂ ਬੜੀ ਥਾਂ ਤੇ ਫਰੀਦਕੋਟ ਤੇ ਰਾਜਸਥਾਨ ਲੈ ਕੇ ਗਏ ਹਾਂ।
ਰਾਜਸਥਾਨ ਵੀ ਜਿੱਥੇ ਕੈਂਸਰ ਟ੍ਰੇਨ ਜਾਂਦੀ।
ਹਾਂ ਵੀ ਕਰ ਹਾਂ, ਕੋਈ ਫਰਕ ਨਹੀਂ ਪਿਆ।
ਅੱਛਾ,
ਮੁੜ ਫਰੀਦਕੋਟ ਵੀ ਦਾਖਲ ਰੱਖਦੇ, ਉੱਥੇ ਵੀ ਕੋਈ ਨਹੀਂ ਪਿਆ। ਮੈਂ ਬਠਿੰਡੇ ਰੱਖਾ, ਲੱਤਾਂ ਜੂੜੀਆਂ ਕੇ ਚਿਹਾਂ ਦੇ ਵਿੱਚ ਹੀ।
ਇਹ ਲੱਤਾਂ ਜੂੜੀਆਂ ਗਈਆਂ ਸੀ ਤੇ ਕਿਵੇਂ ਲੈ ਕੇ ਆਏ ਇਹਨੂੰ ਫਿਰ?
ਹਾਂ ਹਾਂਜੀ। ਮਤਲਬ ਉਹ ਨਾ ਸਾਡੀ ਗੁੜੀਆ ਵੱਡੀ ਆਂਦੀ ਹੈ ਤੇ ਉਹਨੇ ਦੱਸਿਆ ਸਾਨੂੰ।
ਉਹਨੇ ਦੱਸਿਆ।
ਪਹਿਲਾਂ ਮੈਂ ਆਂਦੀ ਆਈ ਮੈਂ ਜਾਣਾ ਜਾਣਾ, ਤੇ ਉਹ ਮੈਥੋਂ ਟਾਈਮ ਨਹੀਂ ਲੱਗਦਾ ਆਇਆ ਗੁੱਡ ਜਵਾਕ ਹੈ। ਉਹਦੇ ਮੇਰੇ ਜੇਠ ਦੇ ਘਰੇ ਨਾ ਮੁੰਡਾ ਕੈਂਸਰ ਨਾਲ ਉਹ ਵੀ ਮੁੱਕ ਗਿਆ।
ਓਹੋ,
ਤੇ ਮੁੜ ਸਾਨੂੰ ਇਹਨੂੰ ਪਤਾ ਲੱਗਾ ਸਾਨੂੰ ਆ ਤਾਂ ਅਸੀਂ ਮੁੜ ਹਾਂਜੀ ਆਛੇ ਤੇ ਆ ਰੰਗ ਖੱਟਾ ਹੋ ਗਿਆ ਸੀ ਤੇ ਆਸ ਕੱਲ ਮੁੜ ਆਸਾ ਕਾ ਜੀ ਨੂੰ ਨਾ ਬੜਾ ਕੁਛ ਹੋ
ਫਿਰ ਤੁਸੀਂ ਲੈ ਕੇ ਆਏ ਇਹਨੂੰ। ਅੱਜ ਛੇਵਾਂ ਸੰਡੇ ਹੈ ਤੇ ਕੀ ਹੋਇਆ ਫਿਰ ਅੱਜ?
ਕਿਉਂਕਿ ਉਹ ਕੈਂਸਰ ਦਾ ਕਰਕੇ ਡਾਕਟਰਾਂ ਨੇ ਸੇਕੇ ਵੀ ਲਗਾ ਦਿੱਤੇ ਸੀਗੇ
ਗਿਆ। ਹੁਣ ਮੈਂ ਦੇਖੇ ਵੀ ਲੱਗਿਆ
ਅੱਛਾ
ਔਰ ਕਿਡਨੀ ਦੇ ਵਿੱਚ ਕੈਂਸਰ ਸੀ।
ਅੱਛਾ, ਤੇ ਹੁਣ ਜੂੜੀਆਂ ਗਈਆਂ ਸੀ ਲੱਤਾਂ, ਇਹ ਤਰ੍ਹਾਂ ਨਹੀਂ ਚੱਲ ਫਿਰ ਸਕਦੀ ਸੀ, ਤੇ ਅੱਜ ਹੁਣ ਉਹ ਤੁਰੋ ਤੁਰੋ ਤੁਰ ਦਿਖਾਓ, ਹੈਂ, ਜਿਹੜੀ ਜੂੜੀਆਂ ਗਈਆਂ ਸੀ ਲੱਤਾਂ।
ਕਿਤਨੀ ਕਿਤਨੀ ਇੰਜ ਖਲੋਤੀ ਹੋਈ। ਹਾਂਜੀ, ਨਾ ਹੁਣ ਠੀਕ ਹੈ ਥੋੜੀ ਜੀ।
ਹਾਲੇਲੂਇਆ।
यीशु नाम है महान, तेरा नाम है महान, यीशु नाम है महान,
ਔਰ ਫਾਦਰ
ਓ
तेरा नाम।
ਸਾਹਿਬ, ਜਿੱਦਾਂ ਕਿ ਪਹਿਲਾਂ ਇਹਨਾਂ ਤੋਂ ਉੱਠਿਆ ਵੀ ਨਹੀਂ ਸੀ ਜਾਂਦਾ, ਅੱਜ ਪੂਰੇ ਪੰਤਾਲੀ ਮਿੰਟ ਪੂਰੇ ਵਚਨ ਦੇ ਟਾਈਮ ਤੇ ਇਹਨਾਂ ਨੇ ਖੜੇ ਹੋ ਕੇ ਵਚਨ ਸੁਣਿਆ ਹੈ।
ਵਾਹ, ਮੈਂ ਕੀ ਕਹਿ ਰਿਹਾ ਅੱਜ? ਅੱਜ ਵੱਡੇ ਚਮਤਕਾਰਾਂ ਨੂੰ ਪਾਉਣ ਦਾ ਦਿਨ ਹੈ। ਤੇ ਜੇ ਜੇ ਅੱਜ ਮੀਂਹ ਦਾ ਕਰਕੇ ਰੁਕ ਜਾਂਦੇ ਕਿ ਬੱਸ ਨਹੀਂ ਆਉਂਦੀ, ਰਾਹ ਟੁੱਟਾ ਹੈ, ਏਦਾਂ ਹੁੰਦਾ, ਤੇ ਫਿਰ ਅੱਜ ਇਹ ਐਤਵਾਰ ਦੁਬਾਰਾ ਨਹੀਂ ਹੋਣਾ ਕਦੀ ਮੁੜ ਕੇ।
ਆਮੇਨ।
ਇਹ ਅੱਜ ਅੱਜ ਖਾਸ ਦਿਨ ਹੈ। ਪਰਮੇਸ਼ਰ ਵੀ ਕਈ ਵਾਰ ਚੈੱਕ ਕਰਦੇ ਆ, ਚੈੱਕ ਕਰਦੇ ਆ, ਉਹਨਾਂ ਦੀ ਆਦਤ ਆ, ਚੈੱਕ ਕਰਦੇ ਆ ਬੰਦੇ ਨੂੰ। ਵੱਡੇ ਚਮਤਕਾਰ ਤੇ ਪੂਰੀ ਦੁਨੀਆ ਲੈਣਾ ਚਾਹੁੰਦੀ ਹੈ, ਪਰ ਜੋ ਉਹ ਕਹਿੰਦੇ ਆ ਉਹ ਕਰਨ ਲਈ ਕੌਣ ਤਿਆਰ ਆ? ਔਰ ਦੇਖੋ ਆਏ ਆ, ਇਹਨਾਂ ਨੂੰ ਪਤਾ ਕਿ ਅਸੀਂ ਸੱਤ ਸੰਡੇ ਲਗਾਤਾਰ ਜਾਣਾ ਹੀ ਆ, ਮੀਂਹ ਜਾਵੇ ਹਨੇਰੀ ਜਾਵੇ। ਬੋਲਦਾ ਨਾ ਬੰਦਾ ਫੈਸਲਾ ਕਰ ਲੈਂਦਾ ਕਿ ਕੁਝ ਵੀ ਹੋਵੇ ਹੁਣ ਹੁਣ ਆਪਾਂ ਕੀ ਕਰਨਾ, ਜਾਣਾ ਹੀ ਜਾਣਾ। ਇਹ ਉਹਦਾ ਰਿਜ਼ਲਟ ਆ।
ਕਿ ਬਲੱਡ ਕੈਂਸਰ ਉਹਦੇ ਅੰਦਰ ਸੀਗਾ, ਕਿਡਨੀ ਦੇ ਅੰਦਰ, ਤੇ ਉਹਦੀ ਵਜ੍ਹਾ ਕਰਕੇ ਲੱਤਾਂ, ਇਲਾਜ ਵੀ ਕਰਾਇਆ। ਕਿੰਨਾ ਚਿਰ ਇਲਾਜ ਚੱਲਦੇ ਨੂੰ ਹੋ ਗਿਆ?
ਹੋ ਗਏ ਚਾਰ ਮਹੀਨੇ, ਛ ਪੰਜ ਮਹੀਨੇ ਖਾ ਪੰਜ ਮਹੀਨੇ।
ਪੰਜ ਮਹੀਨੇ। ਬੀਕਾਨੇਰ ਵੀ ਲੈ ਕੇ ਗਏ, ਇੱਥੇ ਵੀ ਸਾਰੇ ਕੈਂਸਰ ਹਸਪੀਟਲਾਂ 'ਚ ਦਿਖਾਇਆ।
ਹਾਂ ਹਾਂਜੀ, ਹੁਣ ਬਠਿੰਡੇ ਦਾਖਲ ਹੈ। ਅੱਗਾ।
ਓ ਜੀਸਸ। ਪਹਿਲਾ ਭਰਾ ਮਰ ਗਿਆ ਕਹਿੰਦੇ ਕੈਂਸਰ ਦੇ ਨਾਲ, ਤੇ ਹੁਣ ਇਹਦੀ ਵਾਰੀ ਸੀ। ਇਹ ਦੁਸ਼ਟ ਆਤਮਾ, ਅੱਜ ਵੱਡਾ ਚਮਤਕਾਰ ਤੁਹਾਡੀ ਜ਼ਿੰਦਗੀ 'ਚ ਵੀ ਹੋਣ ਜਾ ਰਿਹਾ। ਇਹ ਸਵਾਗਤ ਕਰਨ ਵਾਲੇ
ਮਹਾ ਅਭਿਸ਼ੇਕ ਤੇਰੇ ਆਏ, ਅੱਜ ਵੱਡੇ ਵੱਡੇ ਕੰਮ ਹੋਣਗੇ। ਮਹਾ ਅਭਿਸ਼ੇਕ ਤੇਰੇ ਆਏ, ਅੱਜ
ਉਛਲਦੇ ਹੋਏ
ਔਰ ਫਾਦਰ ਸਾਹਿਬ, ਜਿੱਦਾਂ ਕਿ ਇਹਨਾਂ ਦੀਆਂ ਲੱਤਾਂ ਪਹਿਲਾਂ ਜੁੜੀਆਂ ਹੋਈਆਂ ਸੀਗੀਆਂ
ਵੱਡੇ ਵੱਡੇ ਕੰਮ ਹੋਣਗੇ।
ਹਾਂ,
ਔਰ ਇਹ ਐਦਾਂ ਫੜ ਕੇ ਮੋੜਦੇ ਹੁੰਦੇ ਸੀਗੇ, ਲੱਤਾਂ ਬਿਲਕੁਲ ਵੀ ਮੁੜਦੀਆਂ ਨਹੀਂ ਸੀਗੀਆਂ। ਔਰ ਅੱਜ ਜਿੱਦਾਂ ਹੀ ਇਹਨਾਂ ਦੀ ਪ੍ਰੇਅਰ ਰਿਕੁਐਸਟ ਮੈਂ ਆਪਣੇ ਆਤਮਿਕ ਮਾਤਾ ਪਰਮੇਸ਼ਰ ਦੀ ਦਾਸੀ ਜੈਸਮੀਨ ਪ੍ਰਗਟ ਜੋਸਫ ਜੀ ਦੇ ਕੋਲ ਲੈ ਕੇ ਗਈ ਔਰ ਉਹਨਾਂ ਨੂੰ ਦੱਸਿਆ, ਹਜੇ ਉਹਨਾਂ ਨੇ ਪ੍ਰੇਅਰ ਰਿਕੁਐਸਟ ਤੇ ਹੱਥ ਹੀ ਰੱਖਿਆ ਔਰ ਮੈਂ ਪੁਲਪਟ ਤੋਂ ਆ ਕੇ ਜਦੋਂ ਇਹਨਾਂ ਨੂੰ ਕਿਹਾ ਕਿ ਆਪਣੇ ਆਪ ਨੂੰ ਚੈੱਕ ਕਰੋ, ਉਹ ਕਹਿੰਦੇ ਮੇਰੀਆਂ ਤਾਂ ਲੱਤਾਂ ਬਿਲਕੁਲ ਵਧੀਆ ਮੁੜ ਰਹੀਆਂ, ਮੈਨੂੰ ਲੱਗਦਾ ਹੀ ਨਹੀਂ ਕਿ ਮੈਨੂੰ ਕਦੇ ਪਹਿਲਾਂ ਇਹ ਪ੍ਰੋਬਲਮ ਹੈਗੀ ਸੀ।
ਓਹੋ, ਅੱਜ ਖਾਸ ਸੰਡੇ ਹੈ, ਨਾਰਮਲ ਨਹੀਂ ਹੈ ਬਈ।
ਅਭਿਸ਼ੇਕ ਤੇਰੇ ਆਏ, ਅੱਜ ਵੱਡੇ ਵੱਡੇ ਕੰਮ ਹੋਣਗੇ। ਮਹਾ ਅਭਿਸ਼ੇਕ ਤੇਰੇ ਆਏ, ਅੱਜ ਵੱਡੇ ਵੱਡੇ ਕੰਮ ਹੋਣਗੇ।
ਅੱਜ ਵੱਡੇ ਵੱਡੇ ਕੰਮ ਹੋਣਗੇ,
ਜਿਹੜੇ ਚਿਰਾਂ ਤੋਂ ਬਿਮਾਰ ਪਏ,
ਅੱਜ ਪਲਾਂ ਵਿੱਚ ਹੀ ਉੱਠ ਜਾਣਗੇ,
ਜਿਹੜੇ ਚਿਰਾਂ ਤੋਂ ਬਿਮਾਰ ਪਏ,
ਅੱਜ ਪਲਾਂ ਵਿੱਚ ਹੀ ਉੱਠ ਜਾਣਗੇ। ਜ਼ੋਰਦਾਰ ਤਾਲੀਆਂ ਦੇ ਨਾਲ ਪ੍ਰਸ਼ੰਸਾ ਕਰੋ ਔਰ ਬੈਠੋ ਆਪਣੇ ਸਥਾਨ ਦੇ ਉੱਤੇ ਤਸੱਲੀਆਂ ਦੇ ਨਾਲ।
ਔਰ ਫਾਦਰ ਸਾਹਿਬ, ਜਿੱਦਾਂ ਕਿ ਪਹਿਲਾਂ ਇਹ ਦੱਸ ਰਹੇ ਕਿ ਛੇ ਮਹੀਨੇ ਤੋਂ ਕਦੇ ਵੀ ਪੌੜੀਆਂ ਤੇ ਨਹੀਂ ਚੜੇ, ਬਿਲਕੁਲ ਨਹੀਂ ਸੀ ਤੁਰਿਆ ਫਿਰਿਆ ਜਾਂਦਾ, ਔਰ ਅੱਜ ਪੁਲਪਟ ਦੇ ਉੱਪਰ ਵੀ ਗੇੜੇ ਕੱਢ ਕੇ ਇਹਨਾਂ ਨੇ ਚੈੱਕ ਕੀਤਾ ਹੈ, ਪੌੜੀਆਂ ਤੇ ਚੜ੍ਹ ਕੇ ਵਧੀਆ ਚੱਲ ਫਿਰ ਰਹੇ ਸੀ, ਕੋਈ ਪ੍ਰੋਬਲਮ ਨਹੀਂ ਆਈ।
ਹਾਂ, ਵਾਹ। ਕਿੰਨੇ ਇਹਨੂੰ ਇਹਨੂੰ ਦਿਓ ਮਾਈਕ ਗੁੱਡੀ ਨੂੰ। ਇਹ ਕਿੰਨੇ ਦੇਰ ਬਾਅਦ ਤੁਰੀ ਏਦਾਂ? ਕਿੱਦਾਂ ਦਾ ਲੱਗਦਾ ਤੈਨੂੰ ਅੱਜ?
ਵਧੀਆ ਲੱਗਦਾ ਪਿਆ।
ਹੈ, ਵਾਹ, ਵਧੀਆ ਲੱਗਦਾ ਕਹਿੰਦੇ।
ਵਧੀਆ। ਹਾਂਜੀ।
ਮਹਾ ਅਭਿਸ਼ੇਕ ਤੇਰੇ ਆਏ,
ਇਹ ਜਮਾਂਦਰੂ ਲੰਗੜੇ ਉਦੋਂ ਹੀ ਨਹੀਂ ਚਲਾਉਂਦੇ ਸੀ ਪਤਰਸ ਹੁਣੀ, ਅੱਜ ਵੀ ਪਰਮੇਸ਼ਰ ਉਦਾਂ ਹੀ ਕਰ ਸਕਦੇ। ਕਹਿੰਦੇ ਲੱਤਾਂ ਜੁੜੀਆਂ ਹੋਈਆਂ ਸੀ, ਏਦਾਂ ਮੋੜਦੇ ਨੇ। ਵਾਹ, ਅੱਜ ਵੱਡਾ ਚਮਤਕਾਰ ਤੁਹਾਡੀ ਜ਼ਿੰਦਗੀ 'ਚ ਵੀ ਹੋਣ ਜਾ ਰਿਹਾ। ਮੈਂ ਕਿਹਾ ਜਿਹੜੇ ਤਿਆਰ ਅੱਜ ਬੋਲੋ, ਪ੍ਰਭੂ ਯਿਸੂ ਜੀ ਤੁਹਾਡੇ ਨਾਮ ਨੂੰ ਅੱਜ ਮੈਂ ਪੁਕਾਰਦਾ, ਮੈਂ ਪੁਕਾਰਦਾ ਤੁਹਾਡੇ ਨਾਮ ਨੂੰ।
ਤੇਰੇ ਆਏ, ਆਏ ਅਭਿਸ਼ੇਕ ਤੇਰੇ ਆਏ,
ਜਿਵੇਂ ਪਤਰਸ ਨੂੰ ਵੱਡਾ ਚਮਤਕਾਰ ਦਿੱਤਾ, ਉਹਦੀ ਇੱਜ਼ਤ ਬਣ ਗਈ, ਮੇਰੀ ਇੱਜ਼ਤ ਬਣਾ ਦਿਓ।
ਤੇਰਾ ਤੋਂ ਬਿਮਾਰ ਪਏ,
ਬੋਲੋ, ਮੇਰੀ ਇੱਜ਼ਤ ਬਣਾ ਦਿਓ ਪਰਮੇਸ਼ਵਰ ਜੀ, ਮੇਰੀਆਂ ਸਭ ਸ਼ਰਮਿੰਦਗੀਆਂ ਦੂਰ ਕਰ ਦਿਓ, ਮੇਰੇ ਤਾਨੇ ਮਿਹਣੇ ਦੂਰ ਕਰ ਦਿਓ, ਕਰਜ਼ੇ ਦੂਰ ਕਰ ਦਿਓ, ਫੇਲੀਅਰ ਦੂਰ ਕਰ ਦਿਓ।
ਅਭਿਸ਼ੇਕ ਤੇਰੇ
ਬੋਲੋ, ਮੇਰੇ ਬੱਚੇ ਵਿਗੜੇ ਹੋਏ ਆ, ਬੋਲੋ, ਓ ਇੱਜ਼ਤ ਖਰਾਬ ਕੀਤੀ ਪਈ ਹੈ, ਮੇਰੀ ਇੱਜ਼ਤ ਬਣਾ ਦਿਓ।
ਵੱਡੇ ਵੱਡੇ ਕੰਮ ਹੋਣਗੇ। ਆਏ ਅਭਿਸ਼ੇਕ ਤੇਰੇ ਆਏ,
ਮੇਰੇ ਪਤੀ ਨੇ ਇੱਜ਼ਤ ਖਰਾਬ ਕੀਤੀ ਪਈ ਹੈ, ਪਤਨੀ ਨੇ ਮੇਰੀ ਇੱਜ਼ਤ ਖਰਾਬ ਕੀਤੀ ਪਈ ਹੈ, ਪਰਮੇਸ਼ਵਰ ਮੇਰੀ ਇੱਜ਼ਤ ਬਣਾ ਦਿਓ।
ਤੇਰਾ ਅੱਜ ਪਲਾਂ ਪਿਆਰ
ਕਰਜ਼ੇ ਨੇ ਮੇਰੀ ਇੱਜ਼ਤ ਖਰਾਬ ਕੀਤੀ ਪਈ ਹੈ, ਮੇਰੀ ਇੱਜ਼ਤ ਬਣਾ ਦਿਓ ਪਰਮੇਸ਼ਵਰ। ਬੋਲੋ ਬੋਲੋ ਬੋਲੋ, ਜਿਹੜੇ ਬੋਲ ਰਹੇ ਆ ਉਹ ਵੱਡਾ ਚਮਤਕਾਰ ਤੁਹਾਡੇ ਜੀਵਨ 'ਚ ਹੋਣ ਜਾ ਰਿਹਾ।
ਜਿਹੜੇ ਚਿਰਾਂ ਤੋਂ ਬਿਮਾਰ ਪਏ, ਅੱਜ ਪਲਾਂ ਵਿੱਚ ਹੀ ਉੱਠ ਜਾਣਗੇ।
ਸਭ ਬੋਲੋ, ਸਭ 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 ਸਭ।
ਚਿਰਾਂ ਤੋਂ ਬਿਮਾਰ ਪਏ, ਹੀ ਉੱਠ ਜਾਣਗੇ।
ਅੱਜ ਪਲਾਂ ਵਿੱਚ ਮਹਾ ਅਭਿਸ਼ੇਕ ਉਤਰਿਆ ਏ, ਅੱਜ ਵੱਡੇ ਵੱਡੇ ਕੰਮ ਹੋਣਗੇ।
ਅੱਜ ਵੱਡੇ
ਮਹਾ ਅਭਿਸ਼ੇਕ ਉਤਰਿਆ ਏ, ਅੱਜ ਵੱਡੇ ਵੱਡੇ ਕੰਮ ਹੋਣਗੇ। ਮਹਾ ਅਭਿਸ਼ੇਕ ਉਤਰਿਆ ਏ, ਅੱਜ ਵੱਡੇ ਵੱਡੇ ਕੰਮ ਹੋਣਗੇ।
ਅੱਜ ਵੱਡੇ ਵੱਡੇ ਕੰਮ
ਜ਼ੋਰਦਾਰ ਤਾਲੀਆਂ ਦੇ ਨਾਲ ਕਰੋ ਕਰੋ ਪ੍ਰਸ਼ੰਸਾ।
ਬਿਮਾਰ ਪਏ, ਪਲਾਂ ਵਿੱਚ ਹੀ ਉੱਠ ਜਾਣਗੇ।
ਐਦਾਂ ਇੱਜ਼ਤ ਬਣਾਉਂਦੇ ਆ ਪਰਮੇਸ਼ਵਰ ਜਦੋਂ ਆਪਣੇ ਲੋਕਾਂ ਤੇ ਦਇਆ ਕਰਦੇ ਆ ਉਹ। ਮੈਂ ਰੋਜ਼-ਰੋਜ਼ ਦੇਖ ਰਿਹਾ ਗਵਾਹੀਆਂ ਨੂੰ। ਅਸੀਂ ਸੁਣਾਂਗੇ ਇੱਕ ਗਵਾਹੀ ਸਾਡੇ ਪਰਿਵਾਰ ਦੀ ਹੈ। ਮੈਂ ਦੱਸਦਾ ਹੁੰਦਾ ਸੀ ਤੁਹਾਨੂੰ ਕਈ ਵਾਰ ਕਿ ਸਾਢੇ ਤੇਰਾਂ ਸਾਲ ਦੇ ਬਾਅਦ ਇੱਕ ਬੇਟੀ ਨੇ ਕਨਸੀਵ ਕੀਤਾ ਹੈ। ਉਹਦੇ ਕੋਲ ਬੇਬੀ ਨਹੀਂ ਆ ਪਿਛਲੇ ਸਾਢੇ ਤੇਰਾਂ ਸਾਲ ਤੋਂ। ਚਾਰ ਕੇ ਪੰਜ ਆਈਵੀਐਫ ਕਰਾਏ ਹੈ, ਅੰਡੇ ਦਾਨੀਆਂ ਦੀ ਸਫਾਈ, ਪਤਾ ਨਹੀਂ ਕੀ ਕੀ ਕੁਝ, ਕਿਉਂਕਿ ਉਹ ਪੜ੍ਹੇ ਲਿਖੇ ਫੈਮਿਲੀ ਹੈ, ਪੈਸਾ ਧੇਲਾ ਵਾਧੂ ਹੈ, ਤੇ ਜੋ ਡਾਕਟਰ ਦੱਸੀ ਗਏ ਉਦਾਂ ਉਦਾਂ ਕਰਾਈ ਗਏ। ਤੇ ਡਾਕਟਰਾਂ ਨੂੰ ਤੇ ਬੜੀ ਸੋਹਣੀ ਆਦਤ ਹੈ, ਕਈ ਚੰਗੇ ਵੀ ਹੈ, ਪਰ ਜਿਨ੍ਹਾਂ ਨੂੰ ਪਤਾ ਲੱਗ ਜਾਏ ਕਿ ਪੈਸੇ ਵਾਲੀ ਪਾਰਟੀ ਹੈ, ਉਹ ਫਿਰ ਸਾਰੇ ਪਰਿਵਾਰ ਨੂੰ ਬਿਮਾਰੀਆਂ ਤੇ ਬਿਮਾਰੀਆਂ ਨਿਕਲਦੀਆਂ ਹੀ ਆਉਂਦੀਆਂ ਜਿੰਨਾ ਚਿਰ ਉਹ ਪੈਸਾ ਖਤਮ ਨਹੀਂ ਹੁੰਦਾ। ਇਸੇ ਲਈ ਪਰਮੇਸ਼ਰ ਨੇ ਮਹਾਂ ਸਾਮਰਥ ਨੂੰ ਭੇਜਿਆ। ਇਹ ਪਰਿਵਾਰ ਨੂੰ ਵੀ ਇਦਾਂ ਹੀ ਸੀ। ਸੁਣਾਂਗੇ ਗਵਾਹੀ, ਉਹਨਾਂ ਨੇ ਵੀਡੀਓ ਬਣਾ ਕੇ ਆਪਣੀ ਭੇਜੀ ਹੈ। ਉਹ ਪਰਿਵਾਰ ਐਮਪੀ ਦੇ ਵਿੱਚ ਹੈ, ਮੱਧ ਪ੍ਰਦੇਸ਼ 'ਚ। ਸਾਰੇ ਵੇਖਦੇ ਪਏ ਕਿ ਐਮਪੀ 'ਚ ਬੇਬੀ ਕਨਸੀਵ ਕਰ ਲਿਆ ਉਹਨੇ। ਸੁਣੋ ਉਹਦੀ ਗਵਾਹੀ, ਫਿਰ ਬਾਕੀ ਗੱਲ ਕਰਦੇ ਹਾਂ। ਚੁੱਕੋ ਆਪਣੇ ਹੱਥਾਂ ਨੂੰ ਔਰ ਬੋਲਦੇ ਜਾਓ। ਅੱਜ ਅੱਜ ਬੋਲਦੇ ਜਾਓ ਕਿ ਪਤਰਸ ਦੀ ਤਰ੍ਹਾਂ ਪ੍ਰਭੂ ਯਿਸੂ ਜੀ ਮੈਨੂੰ ਵੀ ਮੇਰਾ ਚਮਤਕਾਰ ਦਿਓ।
ਪਤਰਸ, ਪ੍ਰਭੂ ਯਿਸੂ ਜੀ, ਮੈਨੂੰ ਵੀ ਮੇਰਾ ਚਮਤਕਾਰ ਦਿਓ।
ਬੋਲੋ ਬੋਲੋ ਬੋਲੋ। ਚਮਤਕਾਰ ਕਰਜ਼ੇ ਤੋਂ ਆਜ਼ਾਦੀ ਹੋ ਸਕਦੀ ਹੈ, ਗਰਭ 'ਚ ਬੇਬੀ ਹੋ ਸਕਦਾ, ਤੁਹਾਡੀ ਨੌਕਰੀ ਹੋ ਸਕਦੀ ਹੈ, ਤੁਹਾਡੇ ਬੱਚਿਆਂ ਦੀ ਕਾਮਯਾਬੀ ਹੋ ਸਕਦੀ ਹੈ, ਤੁਹਾਡੇ ਪਤੀ ਪਤਨੀ ਦੇ ਲੜਾਈ ਬੰਦ ਹੋਵੇ, ਤੁਹਾਡਾ ਤਲਾਕ ਕੈਂਸਲ ਹੋਵੇ, ਤੁਹਾਡਾ ਪਤੀ ਤੁਹਾਨੂੰ ਲੈ ਕੇ ਜਾਵੇ, ਤੁਹਾਡੀ ਪਤਨੀ ਨਾਲ ਤੁਹਾਡੀ ਬਣੇ, ਤੁਹਾਡੇ ਜੀਵਨ 'ਚੋਂ ਫੇਲੀਅਰ ਜਾਵੇ, ਤੁਹਾਡਾ ਖਹਿੜਾ ਛੁੱਟੇ ਕਰਜ਼ਿਆਂ ਤੋਂ, ਤੁਹਾਡਾ ਖਹਿੜਾ ਛੁੱਟੇ ਉਹ ਦੁਸ਼ਟ ਆਤਮਾ ਤੋਂ ਜਿਹੜੀ ਰਾਤ ਨੂੰ ਦਬਾਉਂਦੀ ਤੁਹਾਨੂੰ ਸੁਪਨਿਆਂ 'ਚ, ਗਲਤ ਸੰਬੰਧ ਬਣਾਉਂਦੀ, ਪਤੀ ਪਤਨੀ ਦੀ ਬਣਨ ਨਹੀਂ ਦਿੰਦੀ। ਉਹ ਕੋਈ ਇਨਸਾਨ ਹੈ ਤੁਹਾਡੇ ਜੀਵਨ 'ਚ ਜਿਹੜਾ ਦੂਰ ਹੋਣਾ ਚਾਹੀਦਾ, ਉਹ ਚਮਤਕਾਰ ਪਰਮੇਸ਼ਵਰ ਕਰਨਗੇ। ਉਹ ਵੱਡਾ ਚਮਤਕਾਰ ਤੁਸੀਂ ਪਾਓਗੇ।
ਆਮੀਨ। ਆਮੀਨ।
ਚੁੱਕੋ ਚੁੱਕੋ ਆਪਣੇ ਹੱਥਾਂ ਨੂੰ।
ਬੋਲੋ ਪਰਮੇਸ਼ਵਰ ਜੀ।
ਪਰਮੇਸ਼ਵਰ ਜੀ।
Jesus of Nazareth.
ਮਹਾਭਿਸ਼ੇਕ ਆਇਆ
ਕੀ ਗਵਾਹੀ ਹੈ ਇਹਨਾਂ ਦੀ? ਆ ਜਿਹੜੇ ਸਾਹਮਣੇ ਖੜੇ ਕੌਣ? ਜੀਸਸ।
ਮਹਾਭਿਸ਼ੇਕ ਮਹਾਭਿਸ਼ੇਕ ਆਇਆ ਮਹਾ।
ਹਾਲੇਲੂਇਆ। ਫਾਦਰ ਸਾਹਿਬ, ਇਸ ਭੈਣ ਦਾ ਨਾਮ ਆਸ਼ਾ ਰਾਣੀ ਆ, ਜੋ ਕਿ ਜਲਾਲਾਬਾਦ ਦੇ ਰਹਿਣ ਵਾਲੇ ਆ। ਇਹ ਭੈਣ ਆਪਣੀ ਗਵਾਹੀ ਦੇ ਵਿੱਚ ਦੱਸ ਰਿਹਾ ਕਿ ਦੋ ਸਾਲ ਤੋਂ ਇਹਨਾਂ ਦੀ ਛਾਤੀ ਦੇ ਵਿੱਚ ਗਿਲਟੀ ਸੀ ਔਰ ਉਸ ਗਿਲਟੀ ਦਾ ਆਕਾਰ ਇੰਨਾ ਕੁ ਜ਼ਿਆਦਾ ਸੀ ਕਿ ਇਹਨਾਂ ਦੇ ਹੱਥ ਦੇ ਵਿੱਚ ਆਉਂਦਾ ਸੀ।
ਹੂੰ
ਪਰ ਅੱਜ ਤੁਹਾਡੇ ਸ਼ਬਦ ਸੀ ਕਿ ਤੁਸੀਂ ਜੰਪ ਲਗਾਣੇ ਆ, ਪਵਿੱਤਰ ਆਤਮਾ ਜੀ ਦਾ ਸਵਾਗਤ ਕਰਨਾ ਹੈ, ਪ੍ਰਭੂ ਯੀਸ਼ੂ ਜੀ ਦਾ ਸਵਾਗਤ ਕਰਨਾ ਆ, ਤਾਂ ਤੁਸੀਂ ਆਪਣੀ ਬਿਮਾਰੀਆਂ ਤੋਂ ਚੰਗੇ ਹੋਣ ਦੇ ਲਈ ਜਾ ਰਹੇ ਆ।
ਹਾਂ,
ਇਹ ਭੈਣ ਨੇ ਉਸੇ ਤਰ੍ਹਾਂ ਜੰਪ ਲਗਾਏ, ਪਵਿੱਤਰ ਆਤਮਾ ਜੀ ਦਾ ਸਵਾਗਤ ਕੀਤਾ, ਜੋ ਦੋ ਸਾਲਾਂ ਤੋਂ ਇਹਨਾਂ ਦੀ ਛਾਤੀ ਦੇ ਵਿੱਚ ਗਿਲਟੀ ਸੀ, ਗਾਇਬ ਹੋ ਚੁੱਕੀ ਆ। ਔਰ ਫਾਦਰ
ਵੱਡੇ ਚਮਤਕਾਰਾਂ ਦਾ ਦਿਨ ਹੈ ਅੱਜ।
ਮਹਾ ਅਭਿਸ਼ੇਕ ਉਤਰਿਆ ਏ, ਅੱਜ ਵੱਡੇ ਵੱਡੇ ਕੰਮ ਹੋ ਰਹੇ।
ਔਰ ਫਾਦਰ ਸਾਹਿਬ, ਇਹ ਭੈਣ ਆਪਣੀ